ਬਹੁਤ ਵਧੀਆ ਲੱਗਿਆ ਭੈਣ ਜੀ ਮੈਨੂੰ ਦੇਖ ਕੇ। ਮੈਂ ਚਾਹਣਾ ਪੰਜਾਬੀ ਇੰਡਸਟਰੀ ਇਸ ਤਰ੍ਹਾਂ ਹੀ ਗਰੋ ਕਰੇ, ਇਦਾਂ ਦੀਆਂ ਫਿਲਮਾਂ ਦੀ ਲੋੜ ਆ, ਕਿਉਂਕਿ ਇਹਨਾਂ ਫਿਲਮਾਂ ਤੇ ਜ਼ਿਆਦਾ ਬਜਟ ਵੀ ਨਹੀਂ ਲੱਗਦਾ ਤੇ ਪਰਿਵਾਰਾਂ ਨੂੰ ਇੱਕ ਵਾਰੀ ਦੁਬਾਰਾ ਸਿਨੇਮੇ ਦੇ ਵਿੱਚ ਆਉਣ ਲਾਤਾ ਇਹਨਾਂ ਫਿਲਮਾਂ ਨੇ।
ਜੀ, ਬਹੁਤ ਸੋਹਣੀ ਮੂਵੀ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਆਪਣੇ ਜੋ ਮੋਰਲ ਵੈਲਿਊਜ਼ ਸਾਰੀਆਂ ਦਿਖਾਈਆਂ ਗਈਆਂ, ਕਿਵੇਂ ਸਾਨੂੰ ਵਾਹਿਗੁਰੂ ਨੂੰ ਵੀ ਦੱਸਿਆ ਹੋਇਆ ਕਿ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ, ਉਹਦਾ ਭਾਣਾ ਮੰਨਣਾ ਚਾਹੀਦਾ। ਬਹੁਤ ਵਧੀਆ ਮੂਵੀ ਹੈ ਜੀ।
ਫਿਲਮ ਦੇਖ ਕੇ ਬਾਪੂ ਜੀ, ਕਿਵੇਂ ਲੱਗੀ ਫਿਲਮ ਅਰਦਾਸ? ਦੇਖ ਕੇ ਆਏ?
ਬਹੁਤ ਵਧੀਆ ਜੀ, ਬਹੁਤ।
ਬਹੁਤ ਵਧੀਆ।
ਇਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਇੱਕ ਕਪਲ ਆਪਣੇ ਮਤਲਬ ਸੈਕਿੰਡ ਟਾਈਮ ਬੇਟੇ ਹੋਣ ਦੀ ਅਰਦਾਸ ਕਰਵਾਉਣ ਜਾਂਦਾ ਹੈ। ਮੈਂ ਰੀਸੈਂਟਲੀ ਮਦਰ ਬਣੀ ਹੈ ਤੇ ਇਹ ਮੂਵੀ ਦੇਖਦੇ ਹੋਏ ਮੈਨੂੰ ਮੇਰੀ ਬੇਟੀ ਦੀ ਬਹੁਤ ਅੱਖਾਂ ਅੱਗੇ ਆ ਰਹੀ ਸੀ ਤੇ ਮੈਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਮੈਂ ਦੁਨੀਆ ਦੀ ਬੈਸਟ ਮਦਰ ਹੈ ਕਿ ਮੈਨੂੰ ਬੇਟੀ ਮਿਲੀ।
ਮੈਂ ਇੰਟਰਮਿਸ਼ਨ ਤੋਂ ਬਾਅਦ ਜਿਹੜੀ ਵੀ ਜਿੰਨਾ ਵੀ ਪਾਰਟ ਆਇਆ ਹੈ, ਲਿਟਰਲੀ ਰੋਏ ਆ, ਅੱਖਾਂ 'ਚ ਪਾਣੀ ਆਇਆ ਹੈ। ਮਤਲਬ ਐਂ ਲੱਗਦਾ ਸੀਗਾ ਵੀ ਤੁਸੀਂ ਉਹਨੂੰ ਅੰਦਰੋਂ ਫੀਲ ਕਰ ਰਹੇ ਆ, ਲੱਗਦਾ ਨਹੀਂ ਸੀ ਕੋਈ ਮੂਵੀ ਦੇਖ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀ ਕਦੇ ਵੀ ਵਿਅਰਥ ਨਹੀਂ ਜਾਂਦੀ। ਤੁਸੀਂ ਕਦੇ ਵੀ ਦੁੱਖ ਵਿੱਚ ਹੋ, ਸੁੱਖ ਵਿੱਚ ਹੋ, ਤਾਂ ਅਰਦਾਸ ਹਮੇਸ਼ਾ ਕਰਿਆ ਕਰੋ। ਅਰਦਾਸ ਦੇ ਵਿੱਚ ਇੰਨੀ ਪਾਵਰ ਹੈ ਕਿ ਜੇ ਤੁਸੀਂ ਸੱਚੇ ਮਨ ਦੇ ਨਾਲ ਅਰਦਾਸ ਕਰੋ ਤਾਂ ਸੱਚੀ ਉਹ ਪੂਰੀ ਹੁੰਦੀ ਆ। ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਸਾਨੂੰ ਸਬਰ ਰੱਖਣ ਦੀ ਲੋੜ ਆ। ਸੋ ਇਸੇ ਤੇ ਆਧਾਰਿਤ ਹੈ ਜੀ ਫਿਲਮ ਅਰਦਾਸ 3। ਸੋ ਗਿੱਪੀ ਗਰੇਵਾਲ ਵੀਰ ਹੋਣਾ ਨੇ ਬਹੁਤ ਸੋਹਣਾ ਇਨੀਸ਼ੀਏਟਿਵ ਲਿਆ ਗਾ, ਅਰਦਾਸ 3 ਫਿਲਮ ਲੈ ਕੇ ਆਏ ਨੇ। ਦੋ ਫਿਲਮਾਂ ਆਲਰੇਡੀ ਪਹਿਲਾਂ ਆ ਚੁੱਕੀਆਂ ਨੇ, ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ, ਤਾਂ ਹੁਣ ਤੀਜੀ ਫਿਲਮ ਰਿਲੀਜ਼ ਹੋ ਚੁੱਕੀ ਹੈ। ਤਾਂ ਅਸੀਂ ਪਹੁੰਚੇ ਹੋਏ ਹਾਂ ਸਿਨੇਮਾ ਘਰਾਂ ਦੇ ਵਿੱਚ, ਤਾਂ ਤੁਸੀਂ ਦੇਖੋ ਕਿ ਲੋਕ ਬੈਠ ਕੇ ਇੰਤਜ਼ਾਰ ਕਰ ਰਹੇ ਨੇ ਫਿਲਮ ਨੂੰ ਦੇਖਣ ਲਈ।
ਸੋ ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਸਿਨੇਮਾ ਬਹੁਤ ਵੱਡੇ ਲੈਵਲ ਤੇ ਬਦਲ ਰਿਹਾ ਹੈਗਾ, ਜਿੱਥੇ ਅਸੀਂ ਕਹੀਏ ਕਿ
ਬਹੁਤ ਚੰਗੀ ਗੱਲ ਹੈ ਕਿ ਪੰਜਾਬੀ ਇੰਡਸਟਰੀ ਦੀਆਂ ਇਹਨਾਂ ਫਿਲਮਾਂ ਨੂੰ ਲੋਕੀ ਸਪੋਰਟ ਕਰਦੇ ਆ, ਫੈਮਲੀਜ਼ ਦੇਖਣ ਆਉਂਦੀਆਂ ਨੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਠਾਕ ਹੋ ਤੁਸੀਂ?
ਠੀਕ ਹੈ ਜੀ, ਹਾਂਜੀ।
ਫਿਲਮ ਦੇਖਣ ਆਏ ਹੋਗੇ?
ਹਾਂਜੀ।
ਅੱਛਾ, ਤੇ ਕਿਵੇਂ ਆਇਆ ਮਨ ਦੇ ਵਿੱਚ ਵੀ ਅਰਦਾਸ ਫਿਲਮ ਦੇਖਣੀ ਚਾਹੀਦੀ ਹੈ ਤੁਹਾਨੂੰ?
ਤਾਂ ਹੀ ਤਾਂ ਆਏ ਆ ਜੀ।
ਅੱਛਾ, ਤੇ ਪੂਰਾ ਪਰਿਵਾਰ ਆਇਆ ਜੀ ਨਾਲ?
ਹਾਂਜੀ, ਸਾਰਾ ਪਰਿਵਾਰ।
ਅੱਛਾ, ਅਰਦਾਸ ਬਾਰੇ ਕੁਝ ਦੱਸੋ ਵੀ ਅਰਦਾਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜਦੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ, ਉਹਦਾ ਮਤਲਬ ਕੀ ਆ?
ਉਹਦਾ ਮਤਲਬ ਇਹ ਹੈ ਜੀ, ਆਪਣਾ ਹੀ ਉਹ ਹੈ ਨਾ ਉਹ ਧਰਮ, ਤਾਂ ਹੀ ਆਏ ਆ ਜੀ। ਹਾਂ।
ਕਿੰਨਾ ਕੁ ਮਨ ਨੂੰ ਰੱਬ ਨੂੰ ਮੰਨਦੇ ਹੋ?
ਬਹੁਤ ਬਹੁਤ ਮੰਨਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਹਾਂਜੀ।
ਅਰਦਾਸ ਫਿਲਮ ਦੇਖਣ ਆਏ ਸੀ?
ਹਾਂਜੀ।
ਅੱਛਾ, ਤੇ ਪਹਿਲਾਂ ਵਾਲੀਆਂ ਵੇਖੀਆਂ ਫਿਲਮਾਂ ਕਿ ਪਹਿਲੀ ਵਾਰ ਵੇਖਣ ਆਏ ਹੋ?
ਨਹੀਂ, ਪਹਿਲਾਂ ਇੱਕ ਦੋ ਦੇਖੀਆਂ, ਹੁਣ ਦੇਖੀਆਂ।
ਅੱਛਾ, ਤੇ ਕਿਵੇਂ ਸੋਚਿਆ ਵੀ ਪੂਰੀ ਫੈਮਿਲੀ ਨੇ ਆਉਣਾ ਹੈ ਫਿਲਮ ਦੇਖਣ, ਕਿਵੇਂ ਪਲਾਨ ਬਣਾਇਆ ਫਿਰ?
ਹਾਂਜੀ, ਇਹ ਇਸ ਤਰ੍ਹਾਂ ਹੈਗਾ, ਪਰਿਵਾਰਕ ਫਿਲਮ ਹੈ ਇੱਕ ਤਾਂ, ਤੇ ਇੱਕ ਨਿਊ ਜਨਰੇਸ਼ਨ ਲਈ ਵਧੀਆ, ਬੱਚਿਆਂ ਨੂੰ ਨਵੀਂ ਸੇਧ ਦਿੰਦੀ ਹੈ।
ਅੱਛਾ, ਤੁਸੀਂ ਗਿੱਪੀ ਗਰੇਵਾਲ ਹੁਣ ਇਸ ਫਿਲਮ ਦੇ ਵਿੱਚ ਹੈਗੇ ਨੇ, ਥੋੜਾ ਬਹੁਤ ਤੁਸੀਂ ਵੇਖਿਆ ਵੀ ਹੋਊਗਾ, ਤਾਂ ਵੇਖ ਕੇ ਕਿਵੇਂ ਲੱਗਿਆ ਫਿਲਮ ਦਾ? ਜਦੋਂ ਟ੍ਰੇਲਰ ਵੇਖਿਆ ਸੀਗਾ ਵੀ ਫਿਲਮ ਦੇਖਣੀ ਚਾਹੀਦੀ ਹੈ, ਕਿਉਂ ਦੇਖਣ ਆਏ?
ਹਾਂਜੀ, ਇਹਦੇ ਚ ਇਸ ਚ ਵੀ ਅਰਦਾਸ ਕੀਤੀ ਹੋਈ ਹੈ ਸਾਰੀ ਵੀ ਸਰਬੱਤ ਦੇ ਭਲੇ ਦੀ, ਸਾਰੀ ਦੁਨੀਆ ਲਈ ਵਧੀਆ ਮੈਸੇਜ ਹੈ।
ਅਰਦਾਸ ਆਪਣੇ ਲਈ ਤਾਂ ਬੰਦਾ ਕਰ ਲੈਂਦਾ, ਪਰ ਸਾਰਿਆਂ ਲਈ ਕਰਨੀ ਚਾਹੀਦੀ ਹੈ ਨਾ।
ਹਾਂਜੀ।
ਬਿਲਕੁਲ, ਸਰਬੱਤ ਦਾ ਭਲਾ ਮੰਗਣਾ ਜ਼ਰੂਰੀ ਹੈ।
ਹਾਂਜੀ।
ਵੀਰ ਜੀ, ਫਿਲਮ ਦੇਖਣ ਆਏ ਹੋਗੇ, ਹਜੇ ਤਾਂ ਦੇਖਣ ਜਾਣਾ ਹੈ, ਕਿੰਨਾ ਕੁ ਜ਼ਿਆਦਾ ਐਕਸਾਈਟਡ ਹੋਗੇ ਵੀ ਫਿਲਮ ਦੇਖਣੀ ਆ, ਉਹ ਵੀ ਪਰਿਵਾਰ ਨਾਲ?
ਕਾਫੀ ਟਾਈਮ ਤੋਂ ਐਕਸਾਈਟਡ ਸੀਗੇ ਜੀ ਪਹਿਲਾਂ ਤੋਂ ਹੀ ਇਹ, ਤੇ ਸਰਬੱਤ ਦੇ ਭਲੇ ਦੀ ਅਰਦਾਸ ਹੈ ਜੀ, ਵਧੀਆ ਹੀ ਹੋਊਗਾ ਸਾਰਾ ਕੁਝ ਜੀ। ਹਾਂਜੀ।
ਤੇ ਗਿੱਪੀ ਗਰੇਵਾਲ ਵੀਰ ਨੇ ਪਹਿਲਾਂ ਵੀ ਦੋ ਫਿਲਮਾਂ ਕੀਤੀਆਂ ਨੇਗੀਆਂ ਤੇ ਉਹ ਤੁਸੀਂ ਵੇਖੀਆਂ?
ਹਾਂਜੀ।
ਅੱਛਾ।
ਉਹ ਵੀ ਵਧੀਆ ਸੀਗੀਆਂ, ਇਹ ਵੀ ਫਿਲਮ ਉਹ ਤੋਂ ਵੀ ਵਧੀਆ ਹੋਣੀ ਜੀ।
ਇਦਾਂ ਦੀਆਂ ਫਿਲਮਾਂ ਵੀਰੇ ਆਉਣੀਆਂ ਚਾਹੀਦੀਆਂ ਇੰਡਸਟਰੀ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਬਹੁਤ ਸੇਧ ਮਿਲਦੀ ਹੈ ਜੀ ਅੱਜ ਕੱਲ੍ਹ ਦੇ ਜਵਾਕਾਂ ਨੂੰ ਆਪਣੇ ਸਾਰੇ।
ਬਿਲਕੁਲ ਸਹੀ ਗੱਲ ਹੈ। ਪਹਿਲਾਂ ਵੀ ਫਿਲਮਾਂ ਆਈਆਂ, ਅਰਦਾਸ 1, ਅਰਦਾਸ 2, ਅਰਦਾਸ 3 ਲੈ ਕੇ ਆਏ ਆ। ਐਂਡ ਜਦੋਂ ਤੁਸੀਂ ਫਿਲਮ ਦੇ ਕੋਈ ਟ੍ਰੇਲਰ ਜਾਂ ਸੀਨਸ ਵਗੈਰਾ ਦੇਖੇ ਹੋਣਗੇ, ਕੀ ਮਹਿਸੂਸ ਕੀਤਾ ਹਲਕਾ ਹਲਕਾ?
ਪਹਿਲਾਂ ਵਾਲੀਆਂ ਬਹੁਤ ਵਧੀਆ ਸੀ ਮੈਡਮ, ਮੈਂ ਸਾਰੀਆਂ ਦੇਖੀਆਂ, ਇਸੇ ਕਰਕੇ ਹੁਣ ਅਰਦਾਸ 3 ਦੇਖਣ ਆਏ ਹਾਂ।
ਅੱਛਾ।
ਹਾਂਜੀ।
ਤੇ ਵੀਰੇ, ਅਰਦਾਸ ਦਾ ਮਤਲਬ ਕੀ, ਕਿਵੇਂ ਦੇਖਦੇ ਹੋ, ਅਰਦਾਸ ਨੂੰ ਕਿਵੇਂ ਸਮਝਦੇ ਹੋ?
ਨਹੀਂ, ਅਰਦਾਸ ਤਾਂ ਵੈਸੇ ਹੀ ਤੁਹਾਨੂੰ ਤੁਸੀਂ ਸੁਣਦੇ ਹੀ ਹੋ, ਜਦੋਂ ਪਾਠ ਆਪਣੇ ਪ੍ਰਕਾਸ਼ ਹੁੰਦਾ ਤੇ ਅਰਦਾਸ ਤਾਂ ਅਰਦਾਸ ਹੀ ਹੈ ਮੈਡਮ, ਠੀਕ ਹੈ ਨਾ?
ਉਹਨਾਂ ਨੇ ਨਾ ਇੱਕ ਕੈਪਸ਼ਨ ਲਿਖਿਆ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ।
ਉਹ ਤਾਂ ਆਪਾਂ ਘਰਾਂ 'ਚ ਵੀ ਕਰਵਾਉਣੇ ਆ, ਉਹ ਸਰਬੱਤ ਦੇ ਭਲੇ ਲਈ ਕਰਵਾਉਣੇ ਆ, ਜਾਂ ਕੋਈ ਖੁਸ਼ੀ ਹੋਵੇ, ਕੁਝ ਵੀ ਹੋਵੇ, ਆਪਾਂ ਅਰਦਾਸ ਕਰਵਾਉਣੇ ਆ।
ਬਿਲਕੁਲ, ਹਰ ਥਾਂ ਤੇ।
ਠੀਕ ਹੈ ਨਾ ਜੀ? ਹਾਂ, ਹਰ ਥਾਂ ਤੇ ਜਿੱਥੇ ਵੀ ਖੁਸ਼ੀ ਆਪਾਂ ਅਰਦਾਸ ਕਰਵਾਉਣੇ ਹੀ ਕਰਵਾਉਣੇ ਆ।
ਬਿਲਕੁਲ।
ਕੋਈ ਵੀ ਕੰਮ ਸ਼ੁਰੂ ਕਰਦੇ ਆ, ਪਹਿਲਾਂ ਆਪਾਂ ਅਰਦਾਸ ਹੀ ਕਰਾਉਣੀ ਆ।
ਸੋ ਸਹੀ ਗੱਲ ਹੈ ਜੀ, ਬਹੁਤ ਵਧੀਆ ਤੁਸੀਂ ਦੇਖਣ ਆਏ ਹੋ, ਚੰਗਾ ਲੱਗਦਾ ਜਦੋਂ ਫੈਮਿਲੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਫਿਲਮ ਦੇਖਣ ਆਏ ਹੋ, ਕੀ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਵੈਸੇ ਤਾਂ ਦੇਖ ਕੇ ਪਤਾ ਲੱਗੂਗਾ, ਪਰ ਜਿਹੜੀ ਪਹਿਲਾਂ ਮੂਵੀ ਸੀ ਉਹ ਵੀ ਬਹੁਤ ਵਧੀਆ ਸੀ ਤੇ ਇਸੇ ਤਰ੍ਹਾਂ ਮੈਨੂੰ ਲੱਗਦਾ ਵੀ ਵਧੀਆ ਹੋਊਗੀ। ਗੁਰਸਿੱਖ ਹੋਣ ਦੇ ਨਾਤੇ ਸਾਨੂੰ ਅਰਦਾਸ ਸ਼ਬਦ ਹੈ ਜਿਹੜਾ, ਇਹ ਸਰਬੱਤ ਦੇ ਭਲੇ ਲਈ ਜਿਹੜੀ ਅਰਦਾਸ, ਜੇ ਆਪਾਂ ਸਰਬੱਤ ਦਾ ਭਲਾ ਮੰਗਦੇ ਤਾਂ ਹੀ ਅਰਦਾਸ ਮਨਜ਼ੂਰ ਹੁੰਦੀ ਹੈ।
ਜੀ, ਕਿੰਨਾ ਇਕੱਠ ਹੈ ਤੇ ਲੋਕੀ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਫਿਲਮ ਦੇਖ ਕੇ ਆਏ ਨੇ। ਸੋ ਭਾਜੀ, ਕਿਵੇਂ ਲੱਗੀ ਫਿਲਮ ਅਰਦਾਸ?
ਬਹੁਤ ਵਧੀਆ ਮੂਵੀ ਹੈ ਜੀ। ਸਾਰਿਆਂ ਦਾ ਕਰੈਕਟਰ ਬਹੁਤ ਵਧੀਆ ਹੈ। ਗਿੱਪੀ ਗਰੇਵਾਲ ਮੇਨ ਸੀਗਾ ਘੁੱਗੀ ਜੀ ਦਾ।
ਅੱਛਾ ਜੀ।
ਬਹੁਤ ਜ਼ਬਰਦਸਤ ਜੀ।
ਤੁਸੀਂ ਪਰਿਵਾਰ ਨੂੰ ਲੈ ਕੇ ਗਏ ਸੀ?
ਹਾਂਜੀ, ਮੇਰੇ ਮਿਸਿਜ ਵੀ ਹੈਗੇ ਆ, ਸਾਰੇ ਮੇਰੇ ਫਰੈਂਡ ਹੈ, ਸਭ ਲਾਉਣੇ ਆ।
ਆਜੋ ਜੀ, ਆ ਬੱਚੇ ਵੀ ਦੇਖ ਕੇ। ਬੱਚੇ, ਕਿਵੇਂ ਲੱਗੀ ਫਿਲਮ ਤੁਹਾਨੂੰ?
ਬਹੁਤ ਅੱਛੀ।
ਅੱਛਾ, ਤੁਹਾਨੂੰ ਵੀ ਵਧੀਆ ਲੱਗੀ?
ਬਹੁਤ ਅੱਛੀ ਸੀ।
ਅੱਛਾ, ਠੀਕ ਹੈ। ਤੇ ਕਿਹੜਾ ਕਰੈਕਟਰ ਜ਼ਿਆਦਾ ਪਸੰਦ ਆਇਆ?
ਗਿੱਪੀ ਗਰੇਵਾਲ।
ਹਾਂ, ਵੈਰੀ ਨਾਈਸ। ਤਾਂ ਫੈਮਿਲੀ ਸਾਰੀ ਸਰਦਾਰ ਸਾਹਿਬ ਨੇ। ਸਰ, ਕਿਵੇਂ ਲੱਗੀ ਫਿਲਮ ਅਰਦਾਸ?
ਬਹੁਤ ਸੋਹਣੀ ਲੱਗੀ, ਬਹੁਤ ਵਧੀਆ, ਇੱਕ ਸਿੱਖਿਆਦਾਇਕ ਔਰ ਬਹੁਤ ਹੀ ਸੋਹਣੀ ਹੈ ਜੀ।
ਇਦਾਂ ਦੀਆਂ ਫਿਲਮਾਂ ਇੰਡਸਟਰੀ ਦੇ ਵਿੱਚ ਬਣਨੀਆਂ ਚਾਹੀਦੀਆਂ।
ਬਣਨੀਆਂ ਚਾਹੀਦੀਆਂ, ਬਹੁਤ ਬਣਨੀਆਂ, ਜਾਂ ਕਿ ਬੱਚਿਆਂ ਨੂੰ ਜਿਹੜੀਆਂ ਇਹ ਬਹੁਤ ਸਿੱਖਿਆ ਦਿੰਦੀਆਂ ਨੇ ਤੇ ਬੱਚੇ ਜਿਹੜੇ ਸਿੱਖੀ ਨਾਲ ਜੁੜਦੇ ਨੇ, ਇਸ ਕਰਕੇ ਬਹੁਤ ਜ਼ਰੂਰੀ ਹੈ। ਔਰ
ਫਿਲਮ ਦੇਖ ਕੇ ਬਾਪੂ ਜੀ, ਕਿਵੇਂ ਲੱਗੀ ਫਿਲਮ ਅਰਦਾਸ ਦੇਖ ਕੇ ਆਏ ਹੋ?
ਬਹੁਤ ਵਧੀਆ ਜੀ, ਬਹੁਤ।
ਬਹੁਤ ਵਧੀਆ ਲੱਗੀ। ਸੋ ਤੁਸੀਂ ਆਏ ਹੋ ਜੀ ਫਿਲਮ ਦੇਖ ਕੇ, ਕਿਵੇਂ ਦਾ ਅੰਦਰੋਂ ਜਜ਼ਬਾਤ ਨੇ, ਕਿਉਂਕਿ 2 ਘੰਟੇ 2.5 ਘੰਟੇ ਬੈਠੇ ਹੋ, ਕੀ ਸਿੱਖਣ ਨੂੰ ਮਿਲਿਆ ਫਿਲਮ ਤੋਂ?
ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਬਹੁਤ ਵਧੀਆ, ਮਤਲਬ ਬਹੁਤ ਹਟ ਕੇ ਸੀਗਾ ਸਭ ਕੁਝ ਅੱਜ ਕੱਲ੍ਹ ਦੀ ਜ਼ਿੰਦਗੀ ਲਈ, ਜੋ ਸਾਡੀ ਜ਼ਿੰਦਗੀ ਹੋ ਰਿਹਾ। ਹਾਂਜੀ, ਸਭ ਕੁਝ ਉਹਨਾਂ ਨੇ ਦੁਨੀਆ ਦੇ ਸਾਹਮਣੇ ਲੈ ਆਂਦਾ ਤੇ ਬਹੁਤ ਵਧੀਆ ਲੱਗਿਆ ਸਭ ਕੁਝ।
ਬਿਲਕੁਲ, ਕੋਈ ਚੀਜ਼ ਹੁੰਦੀ ਹੈ ਨਾ, ਕੋਈ ਫਿਲਮ ਦੇਖ ਕੇ ਆਨੰਦ ਮਹਿਸੂਸ ਹੁੰਦਾ, ਕਿੰਨਾ ਕੁ ਆਨੰਦ ਮਹਿਸੂਸ ਹੋਇਆ ਉਸ ਫਿਲਮ?
ਬਹੁਤ ਜ਼ਿਆਦਾ ਆਨੰਦ ਮਹਿਸੂਸ ਹੋਇਆ ਜੀ, ਬਹੁਤ ਸੋਹਣੀ ਮੂਵੀ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਆਪਣੇ ਜੋ ਮੋਰਲ ਵੈਲਿਊਜ਼ ਸਾਰੀਆਂ ਦਿਖਾਈਆਂ ਗਈਆਂ, ਕਿਵੇਂ ਸਾਨੂੰ ਵਾਹਿਗੁਰੂ ਨੂੰ ਵੀ ਦੱਸਿਆ ਹੋਇਆ ਕਿ ਉਹ ਉਹਦੀ ਰਜ਼ਾ 'ਚ ਰਹਿਣਾ ਚਾਹੀਦਾ, ਉਹਦਾ ਭਾਣਾ ਮੰਨਣਾ ਚਾਹੀਦਾ। ਬਹੁਤ ਵਧੀਆ ਮੂਵੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਫੁੱਲ।
ਤੇ ਵੀਰ ਜੀ, ਫਿਲਮ ਦੇਖ ਕੇ ਆਏ ਹੋ ਅਰਦਾਸ, ਕਿਵੇਂ ਲੱਗੀ?
ਬਹੁਤ ਵਧੀਆ ਲੱਗਿਆ ਭੈਣ ਜੀ ਮੈਨੂੰ ਦੇਖ ਕੇ। ਮੈਂ ਚਾਹਣਾ ਪੰਜਾਬੀ ਇੰਡਸਟਰੀ ਇਸ ਤਰ੍ਹਾਂ ਹੀ ਗਰੋ ਕਰੇ, ਇਦਾਂ ਦੀਆਂ ਫਿਲਮਾਂ ਦੀ ਲੋੜ ਆ, ਕਿਉਂਕਿ ਇਹਨਾਂ ਫਿਲਮਾਂ ਤੇ ਜ਼ਿਆਦਾ ਬਜਟ ਵੀ ਨਹੀਂ ਲੱਗਦਾ ਤੇ ਪਰਿਵਾਰਾਂ ਨੂੰ ਇੱਕ ਵਾਰੀ ਦੁਬਾਰਾ ਸਿਨੇਮੇ ਦੇ ਵਿੱਚ ਆਉਣ ਲਾਤਾ ਇਹਨਾਂ ਫਿਲਮਾਂ ਨੇ। ਮੈਂ ਗਿੱਪੀ ਗਰੇਵਾਲ ਤੇ ਉਹਨਾਂ ਦੀ ਸਾਰੀ ਟੀਮ ਨੂੰ ਇਹੀ ਕਹੂੰਗਾ ਵੀ ਇਦਾਂ ਦਾ ਵਿਰਸਾ ਜੋ ਆਪਾਂ ਨੂੰ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾ ਰਿਹਾ, ਉਹ ਇਦਾਂ ਦੀਆਂ ਮੂਵੀਆਂ ਬਣਾਉਣ ਤਾਂ ਕਿ ਆਪਾਂ ਆਪਦੇ ਬੱਚਿਆਂ ਨੂੰ ਵਧੀਆ ਸੇਧ ਦੇ ਸਕੀਏ। ਧੰਨਵਾਦ।
ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਸਤਿ ਸ਼੍ਰੀ ਅਕਾਲ ਜੀ। ਫਿਲਮ ਦੇਖੀ ਹੈ ਅਰਦਾਸ, ਕਿਵੇਂ ਲੱਗੀ?
ਬਹੁਤ ਸੋਹਣੀ ਮੂਵੀ ਹੈ। ਮੈਂ ਫਰਸਟ ਅਰਦਾਸ ਦੇਖੀ ਸੀ ਗਿੱਪੀ ਗਰੇਵਾਲ ਦੁਆਰਾ ਡਾਇਰੈਕਟਡ, ਤਾਂ ਮੈਨੂੰ ਲੱਗਿਆ ਸੀ ਕਿ ਥੋੜਾ ਜਿਹਾ ਰਿਲੇਟਡ ਜਿਹਾ ਕੰਟੈਂਟ ਹੋਊਗਾ, ਬਟ ਇਸ ਵਾਰ ਵਾਲਾ ਜਿਹੜਾ ਕੰਟੈਂਟ ਸੀਗਾ, ਸਟਾਰ ਕਾਸਟ ਬਹੁਤ ਹੀ ਅਮੇਜ਼ਿੰਗ ਸੀ, ਬਹੁਤ ਵਧੀਆ ਮੂਵੀ ਲੱਗੀ। ਮੈਂ ਇੱਕ ਛੋਟਾ ਜਿਹਾ ਐਕਸਪੀਰੀਅੰਸ ਵੀ ਸ਼ੇਅਰ ਕਰਨਾ ਹੈ। ਇਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਇੱਕ ਕਪਲ ਆਪਣੇ ਮਤਲਬ ਸੈਕਿੰਡ ਟਾਈਮ ਬੇਟੇ ਹੋਣ ਦੀ ਅਰਦਾਸ ਕਰਵਾਉਣ ਜਾਂਦਾ ਹੈ। ਮੈਂ ਰੀਸੈਂਟਲੀ ਮਦਰ ਬਣੀ ਹੈ ਤੇ ਇਹ ਮੂਵੀ ਦੇਖਦੇ ਹੋਏ ਮੈਨੂੰ ਮੇਰੀ ਬੇਟੀ ਦੀ ਬਹੁਤ ਅੱਖਾਂ ਅੱਗੇ ਆ ਰਹੀ ਸੀ ਤੇ ਮੈਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਮੈਂ ਦੁਨੀਆ ਦੀ ਬੈਸਟ ਮਦਰ ਹੈ ਕਿ ਮੈਨੂੰ ਬੇਟੀ ਮਿਲੀ।
ਬਿਲਕੁਲ, ਧੀਆਂ ਬਹੁਤ ਚੰਗੀਆਂ ਹੁੰਦੀਆਂ। ਤੁਸੀਂ ਇਮੋਸ਼ਨਲ ਨਾ ਹੋ, ਬਹੁਤ ਵੱਡੇ ਹੋ ਤੁਸੀਂ, ਤੁਹਾਨੂੰ ਧੀ ਮਿਲੀ ਹੈ ਨਾ। ਧੀ ਵੀ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ 'ਚ ਸਾਂਭਣ ਦੀ ਹਿੰਮਤ ਹੁੰਦੀ ਹੈ, ਹਨਾ? ਤੇ ਤੁਸੀਂ ਕਿਵੇਂ ਲੱਗੀ ਤੁਹਾਨੂੰ?
ਬਹੁਤ ਜ਼ਿਆਦਾ। ਮੈਂ ਅੱਗੇ ਹੁਣ ਆਉਂਦੀ ਗੱਲ ਕਰ ਰਹੀ ਸੀ, ਮੈਂ ਕਿਹਾ ਮੈਂ ਇੰਟਰਮਿਸ਼ਨ ਤੋਂ ਬਾਅਦ ਜਿਹੜੀ ਵੀ ਜਿੰਨਾ ਵੀ ਪਾਰਟ ਆਇਆ ਹੈ, ਲਿਟਰਲੀ ਰੋਏ ਆ, ਅੱਖਾਂ 'ਚ ਪਾਣੀ ਆਇਆ ਹੈ। ਮਤਲਬ ਐਂ ਲੱਗਦਾ ਸੀਗਾ ਵੀ ਤੁਸੀਂ ਉਹਨੂੰ ਅੰਦਰੋਂ ਫੀਲ ਕਰ ਰਹੇ ਆ, ਲੱਗਦਾ ਨਹੀਂ ਸੀ ਕੋਈ ਮੂਵੀ ਦੇਖ ਰਹੇ ਆ, ਲੱਗਦਾ ਜਿਵੇਂ ਕੋਈ ਬੁੱਕ ਰੀਡ ਕਰ ਰਹੇ ਆ ਤੇ ਕਿਸੇ ਚੰਗੇ ਰਾਈਟਰ ਨੇ ਲਿਖੀ ਹੋਈ ਹੈ। ਐਂਡ ਐਕਟਿੰਗ ਵਾਈਜ਼ ਤਾਂ ਮਤਲਬ ਨੋ ਐਨੀ ਡਾਊਟ ਕਿ ਐਕਟਿੰਗ ਦਾ ਤਾਂ ਸਿਰਾ ਹੀ ਲਾਇਆ ਪਿਆ ਸਾਰਿਆਂ ਨੇ। ਤੇ ਕੁਝ ਕੁ ਸੀਨਸ ਐਦੇ ਨੇ ਜਿਹੜੇ ਇੰਨੇ ਕੁ ਜ਼ਿਆਦਾ ਟੱਚ ਹੋਏ ਆ ਕਿ ਮਤਲਬ ਉਹ ਬਿਆਨੋਂ ਬਾਹਰ ਨੇ। ਮਤਲਬ ਇਦਾਂ ਦੀਆਂ ਮੂਵੀਜ਼ ਇੱਕ ਇੰਨਾ ਸੋਹਣਾ ਮੈਸੇਜ ਦੇ ਕੇ ਜਾਂਦੀਆਂ ਹੈ। ਹਰ ਇੱਕ ਲੋਕਾਂ ਨੂੰ ਇਹ ਮੂਵੀ ਦੇਖਣੀ ਚਾਹੀਦੀ ਹੈ ਤੇ ਉਹ ਜਿਹੜਾ ਵੀ ਮੈਸੇਜ ਦੇ ਕੇ ਗਏ ਆ, ਉਹਨੂੰ ਤੁਸੀਂ ਆਪਦੇ ਦਿਲ 'ਚ ਰੱਖੋ ਤੇ ਹੋਪ ਕਰਦੇ ਹਾਂ ਕਿ ਇਦਾਂ ਦੀਆਂ ਮੂਵੀਜ਼ ਅੱਗੇ ਬਣਦੀਆਂ ਰਹਿਣਗੀਆਂ।
ਆਉਣੀਆਂ ਚਾਹੀਦੀਆਂ ਨੇ।
ਹਾਂ, ਬਿਲਕੁਲ।
ਮੈਮ, ਤੁਸੀਂ ਦੇਖ ਕੇ ਆਏ ਹੋ, thank you. ਤੇ ਕਿਵੇਂ ਲੱਗਿਆ ਮੈਮ, ਕੀ ਜਜ਼ਬਾਤ ਨੇ ਹੁਣ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗੀ ਤੇ ਬਹੁਤ ਇਮੋਸ਼ਨਲ ਸੀ ਬਸ।
ਅੱਛਾ, ਮਤਲਬ ਰੋਣਾ ਆ ਗਿਆ ਹਨਾ?
ਰੋਣਾ ਆ ਗਿਆ ਸੀ ਬਸ।
ਰਿਐਲਿਟੀ ਦਿਖਾਈ ਗਈ ਹੈ।
ਸਾਰੀ ਮੂਵੀ ਅਸੀਂ ਬਸ ਰੋ ਕੇ ਕੱਢੀ ਹੈ। ਬਹੁਤ ਵਧੀਆ ਸੀ, ਬਹੁਤ ਵਧੀਆ ਲੱਗੀ ਤੇ ਮੈਸੇਜ ਵੀ ਦਿੱਤਾ ਮੂਵੀ ਨੇ ਬਹੁਤ ਵਧੀਆ ਤੇ ਪਰ ਬਹੁਤ ਗੁੱਡ ਸੀ। Thank you.
ਦਿਲ ਨੂੰ ਲੱਗੀ, ਕਈ ਚੀਜ਼ਾਂ ਦਿਲ ਨੂੰ ਲੱਗ ਜਾਂਦੀਆਂ ਤੇ ਅਰਦਾਸ ਤੁਹਾਡੇ ਦਿਲ ਨੂੰ ਲੱਗੀ?
ਬਹੁਤ ਵਧੀਆ ਲੱਗੀ, ਬਹੁਤ ਸੋਹਣੀ, ਸਾਰੀ ਫਿਲਮ ਬਹੁਤ ਸੋਹਣੀ ਸੀਗੀ, ਬਹੁਤ ਵਧੀਆ ਲੱਗੀ।
ਜਿਵੇਂ ਉਹਨਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਗਈ ਹੈ, ਉਸ ਫਿਲਮ ਦੇ ਵਿੱਚ ਕੀ ਦਿਖਾਇਆ ਗਿਆ ਹੈ?
ਬਹੁਤ ਸੋਹਣੀ ਲੱਗੀ, ਬਸ ਮੈਂ ਤਾਂ ਇਹੀ ਕਹਿ ਸਕਦੀ ਵੀ ਮੈਨੂੰ ਬਹੁਤ ਵਧੀਆ ਲੱਗੀ।
ਬੱਚਿਆਂ ਨੂੰ ਇਹੀ ਕਿਹਾ ਗਿਆ ਵੀ ਤੁਸੀਂ ਆਪਣੇ ਮਾਤਾ ਪਿਤਾ ਨੂੰ ਮਤਲਬ ਕਿ ਗਲਤ ਨਾ ਬੋਲੋ ਤੇ ਉਹਨਾਂ ਦੀ ਕਦਰ ਕਰੋ ਤੇ ਉਹਨਾਂ ਦੀ ਰਿਸਪੈਕਟ ਕਰੋ, ਇਹੀ ਦਿਖਾਇਆ ਗਿਆ।
ਸਿੱਖਿਆ ਮਿਲਦੀ ਹੈ ਮਤਲਬ ਇਹਦੇ ਵਿੱਚ ਨਾ
ਆਪਾਂ ਨੂੰ ਵੀ ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੀ ਨਹੀਂ ਕਰਦੇ ਰਿਸਪੈਕਟ, ਵੀ ਉਹ ਆਪਣੇ ਮਾਤਾ ਪਿਤਾ ਦੀ ਰਿਸਪੈਕਟ ਕਰੋ।
ਸੋ ਪੰਜਾਬੀ ਇੰਡਸਟਰੀ ਹੁਣ ਦਿਨ ਬ ਦਿਨ ਬਦਲਦੀ ਜਾ ਰਹੀ ਹੈ, ਕਹਿ ਲਈਏ ਕਿ ਪੰਜਾਬੀ ਇੰਡਸਟਰੀ ਹੋਰ ਵੱਡੀ ਹੋ ਗਈ ਹੈ। ਜਦੋਂ ਇਤਿਹਾਸਕ ਫਿਲਮਾਂ ਕਰਦੀ ਹੈ ਐਂਡ ਚੰਗੀਆਂ ਗੱਲਾਂ ਜਿਹੜੀਆਂ ਨੇ ਲੋਕਾਂ ਨੂੰ ਸਿੱਖਣ ਨੂੰ ਮਿਲਦੀਆਂ, ਕਿਉਂਕਿ ਪਹਿਲਾਂ ਜੋ ਕਿਹਾ ਜਾਂਦਾ ਸੀਗਾ ਕਿ ਫਿਲਮਾਂ ਦੇ ਵਿੱਚ ਕੁਝ ਹੁੰਦਾ ਨਹੀਂ ਹੈ, ਪਰ ਅੱਜ ਕੱਲ੍ਹ ਦੀ ਫਿਲਮਾਂ ਬਹੁਤ ਸੋਹਣੀਆਂ ਨੇ ਤੇ ਸਮਾਜ ਨੂੰ ਸੇਧ ਦੇਣ ਵਾਲੀਆਂ ਵੀ ਨੇ। ਤੇ ਤੁਸੀਂ ਸੁਣਿਆ ਲੋਕਾਂ ਦੀ ਜ਼ੁਬਾਨੀ, ਲੋਕਾਂ ਨੇ ਕੀ ਕਿਹਾ, ਅਰਦਾਸ ਫਿਲਮ ਉਹਨਾਂ ਦੇ ਦਿਲਾਂ ਨੂੰ ਕਿਵੇਂ ਲੱਗੀ। ਔਰ ਤੁਸੀਂ ਵੀ ਇਸ ਫਿਲਮ ਨੂੰ ਜ਼ਰੂਰ ਦੇਖਣ ਆਇਓ ਸਿਨੇਮਾ ਦੇ ਵਿੱਚ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੁਬਾਰਕਾਂ ਦਿੰਦੀ ਹਾਂ ਗਿੱਪੀ ਗਰੇਵਾਲ ਵੀਰ ਤੇ ਉਹਨਾਂ ਦੀ ਟੀਮ ਨੂੰ, ਜਿਨ੍ਹਾਂ ਨੇ ਇੰਨੀ ਸੋਹਣੀ ਇਹ ਫਿਲਮ ਬਣਾਈ ਹੈ। ਤੇ ਉਮੀਦ ਕਰਦੇ ਹਾਂ ਵੀ ਅੱਗੇ ਵੀ ਹੋਰ ਬਹੁਤ ਸੋਹਣੀਆਂ ਫਿਲਮਾਂ ਬਣਾਉਣਗੇ ਜੀ। ਦਿਓ ਆਗਿਆ, ਧੰਨਵਾਦ।